ਅੱਜ ਪਟਿਆਲੇ ਦੇ ਵਿੱਚ ਕਾਂਗਰਸ ਦੇ ਵੱਲੋਂ ਸੰਵਿਧਾਨ ਬਚਾਓ ਰੈਲੀ ਕੀਤੀ ਗਈ, ਜਿਸ ਦੇ ਵਿੱਚ ਕਿ ਪਟਿਆਲਾ ਜ਼ਿਲ੍ਹੇ ਦੇ ਹਲਕੇ ਦੇ ਵਿੱਚੋਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਕਾਂਗਰਸੀਆਂ ਨੇ ਹਿੱਸਾ ਲਿਆ ਤੇ ਇਸ ਰੈਲੀ ਦੇ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੀ ਪਹੁੰਚੇ। ਜੀ ਹਾਂ, ਮੀਡੀਆ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਉੱਪਰ ਉਹਨਾਂ ਨੇ ਸਵਾਲ ਚੁੱਕਦੇ ਕਿਹਾ ਕਿ ਅੱਜ ਆਖਰੀ ਦਿਨ ਹੈ ਤੇ ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨਾ ਕੁ ਨਸ਼ਾ ਹੈ ਜੋ ਪੰਜਾਬ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ। ਜੇਕਰ ਪੰਜਾਬ ਦੇ ਵਿੱਚੋਂ ਸਿੰਥੈਟਿਕ ਨਸ਼ਾ ਖਤਮ ਕਰਨਾ ਹੈ ਤਾਂ ਪੰਜਾਬ ਦੇ ਵਿੱਚ ਅਮੀ- ਅਫੀਮ ਤੇ ਭੁੱਕੀ ਨੂੰ ਸ਼ੁਰੂ ਕਰਨ ਦੀ ਗੱਲ ਕੀ- ਕੀਤੀ। ਉਹਨਾਂ ਕਿਹਾ ਕਿ ਬੇਸ਼ੱਕ ਮੈਂ ਕਿਸੇ ਵੀ ਨਸ਼ੇ ਦੇ ਹੱਕ ਵਿੱਚ ਨਹੀਂ ਹਾਂ, ਪਰ ਤੇ ਮੈਂ ਤਾਂ ਸ਼ਰਾਬ ਨੂੰ ਵੀ ਕਹਿੰਦਾ ਕਿ ਜੇ ਇਹ ਕਿਸੇ ਨੂੰ ਨਹੀਂ ਪੀਣੀ ਚਾਹੀਦੀ, ਪਰ ਜੇਕਰ ਕੁਦਰਤੀ ਨਸ਼ੇ ਜਿਨ੍ਹਾਂ ਦੇ ਵਿੱਚ ਅਫੀਮ ਅਤੇ ਭੁੱਕੀ ਆਉਂਦੀ ਹੈ, ਉਹ ਵਿਅਕਤੀ ਨੂੰ ਮਾਰਦੇ ਨਹੀਂ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਅਸੀਂ ਸਮਾਣਾ ਵਿਖੇ ਇੱਕ ਵੱਡਾ ਮੋਰਚਾ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਸੱਤ ਬੱਚਿਆਂ ਦੀ ਮੌਤ ਦੇ ਜ਼ਿੰਮੇਵਾਰ ਵਿਅਕਤੀਆਂ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਅਤੇ ਜਿਸ ਦੀ ਸ਼ਹਿ ਦੇ ਉੱਪਰ ਸਮਾਣਾ ਦੇ ਵਿੱਚ ਮਾਈਨਿੰਗ ਚੱਲ ਰਹੀ ਹੈ। ਅਸੀਂ ਉਹਨਾਂ ਜੋ ਉਹਨਾਂ ਜਗ੍ਹਾਵਾਂ ਨੂੰ ਵੀ ਲੋਕਾਂ ਦੇ ਜੱਗ ਜ਼ਾਹਰ ਕਰਾਂਗੇ ਤੇ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ।
ਸਾਰਾ ਪੰਜਾਬ ਅੱਜ ਰਾਜਾ ਵੜਿੰਗ ਜੀ, ਡਾਕਟਰ ਧਰਮਵੀਰ ਗਾਂਧੀ ਜੀ ਤੇ ਸਾਡੀ ਜਿਹੜੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਸੰਵਿਧਾਨ ਦੇ ਪ੍ਰਤੀ, ਜਿਹੜੀ ਸੰਵਿਧਾਨ ਬਚਾਓ ਰੈਲੀ ਤੇ ਪੰਜਾਬ 'ਚ ਸਾਰੇ ਭਾਰਤ 'ਚ ਚੱਲ ਰਹੀਆਂ ਨੇ, ਉਹਦੇ ਅਧੀਨ ਅੱਜ ਪਟਿਆਲਾ 'ਚ ਰੈਲੀ ਹੋ ਰਹੀ ਹੈ।
ਇਸ ਸੰਗਲ ਰਾਤ ਤੋਂ ਤੁਸੀਂ ਮੰਗਣਾ ਤਾਂ ਤੁਹਾਨੂੰ ਤਕੜੇ ਹੋ ਕੇ ਪੰਜਾਬ ਦੇ ਅੰਦਰ ਦੋ ਹਜ਼ਾਰ ਸਤਾਈ ਦੇ ਲਈ ਡਟ ਜਾਣਾ ਚਾਹੀਦਾ ਅਤੇ ਜਦੋਂ ਵੀ ਕੋਈ ਪ੍ਰੋਗਰਾਮ ਤੁਹਾਨੂੰ ਪ੍ਰਧਾਨ ਸਾਹਿਬ ਦਾ, ਰਾਜਾ ਵੜਿੰਗ ਸਾਹਿਬ ਦਾ ਕਦੇ ਵੀ ਸੁਨੇਹਾ ਮਿਲੇ ਤਾਂ ਸਾਨੂੰ ਉਸੇ ਪ੍ਰੋਗਰਾਮ ਤੇ ਡਟ ਜਾਣਾ ਚਾਹੀਦਾ।
ਡਾਕਟਰ ਧਰਮਵੀਰ ਗਾਂਧੀ ਜੀ, ਹਰਵਿੰਦਰ ਜਿਹੜੇ ਮਹੰਤ ਖਨੌੜਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਤੇ ਮਦਨ ਲਾਲ ਜਲਾਲਪੁਰ ਜੀ, ਜਿਨ੍ਹਾਂ ਨੇ ਰੈਲੀ ਆਰਗੇਨਾਈਜ਼ ਕੀਤੀ ਹੈ ਸਾਰੇ ਜ਼ਿਲ੍ਹੇ ਦੀ।
ਤਾਂ ਮੈਂ ਲੰਮੀ ਗੱਲ ਨਹੀਂ ਕਰਨੀ।
ਤੇ ਅੱਜ ਠਾਠਾ ਮਾਰਦਾ ਇਕੱਠ ਹੈ ਜਿਹੜਾ, ਉਹਨੇ ਆਮ ਆਦਮੀ ਪਾਰਟੀ ਦੀ ਨੀਂਦ ਹਰਾਮ ਕਰਤੀ ਹੈ ਤੇ ਉਹ ਝੂਠੇ ਪਰਚੇ ਦੇਣ ਤੇ ਲੱਗੇ ਹੋਏ ਨੇ ਸਾਡੇ ਲੀਡਰਾਂ ਤੇ।
ਮੈਂ ਇਸ ਗੱਲ ਦੇ ਉੱਤੇ ਰਾਜਾ ਵੜਿੰਗ ਸਾਹਿਬ ਨੂੰ ਇਹ ਵਿਸ਼ਵਾਸ ਦਿਲਾਉਣਾ ਕਿ ਪ੍ਰਧਾਨ ਜੀ, ਜੋ ਪਿਛਲੇ ਸਵਾ ਤਿੰਨ ਸਾਢੇ ਤਿੰਨ ਸਾਲ ਤੋਂ ਤੁਸੀਂ ਪੰਜਾਬ ਦੇ ਅੰਦਰ ਅੱਜ ਕਾਂਗਰਸ ਦੇ ਵਰਕਰਾਂ ਦੇ
ਲੁਧਿਆਣਾ ਬਾਈ ਇਲੈਕਸ਼ਨ ਦਾ ਜਿਹੜਾ ਸਾਡਾ ਆਗਾਜ਼ ਹੈ, ਉਹ ਵਿੱਢਿਆ ਗਿਆ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ।
ਗੱਲ ਕਰੀਏ ਲੁਧਿਆਣਾ ਬਾਈ ਇਲੈਕਸ਼ਨ ਹੈ, ਸਤਾਈ ਦਾ ਇਲੈਕਸ਼ਨ ਦਾ ਜਿਹੜਾ ਹੈਗਾ ਆਗਾਜ਼ ਸਮਝੇ ਇਸ ਮੀਟਿੰਗ ਦਾ?
ਅੰਦਰ ਜਾਨ ਫੂਕੀ ਆ ਅਤੇ ਜਿਹੜੇ ਲੋਕ ਬਾਨਵੇਂ ਸੀਟਾਂ ਲੈ ਕੇ ਇਹ ਕਹਿੰਦੇ ਸੀ ਕਿ ਹੁਣ ਤਾਂ ਨਾਮੋ ਨਿਸ਼ਾਨ ਮਿਟ ਗਿਆ ਕਾਂਗਰਸ ਪਾਰਟੀ ਦਾ, ਤੇ ਜੇ ਅੱਜ ਇਹ ਸਾਰਾ ਕੁਝ ਪੈਦਾ ਕੀਤਾ, ਜੋ ਪ੍ਰੋਗਰਾਮ ਪੈਦਾ ਕੀਤਾ, ਪਰ ਇੱਕ ਪ੍ਰਧਾਨ ਸਾਡਾ ਜੋ ਰਾਜਾ ਵੜਿੰਗ ਹੈ,
ਹਾਂ, ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਦੇਖੋ, ਨੱਬੇ ਪਰਸੈਂਟ ਜਿਹੜਾ ਸ਼ਹਿਰ ਹੈ, ਹਲਕਾ ਹੈ, ਉਹ ਜਿਹੜਾ ਕਾਂਗਰਸ ਵੱਲ ਝੁਕ ਗਿਆ, ਭਾਰਤ ਭੂਸ਼ਣ ਆਸ਼ੂ ਜੀ ਦੇ ਵੱਲ ਝੁਕ ਗਿਆ, ਕਿਉਂਕਿ ਉਹਨਾਂ ਤੇ ਝੂਠੇ ਪਰਚੇ ਕੀਤੇ ਆਮ ਆਦਮੀ ਪਾਰਟੀ ਨੇ। ਸੋ ਉਹਦਾ ਨਤੀਜਾ ਜਿਹੜਾ ਉੱਨੀ ਤਰੀਕ ਨੂੰ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇ ਦੇਣਾ।
ਸਰ, ਸੰਵਿਧਾਨ ਬਚਾਓ ਰੈਲੀ ਹੈਗੀ ਆ, ਸੰਵਿਧਾਨ ਨੂੰ ਕਿਸ ਤਰ੍ਹਾਂ ਦਾ ਖਤਰਾ ਲੱਗਦਾ ਹੈਗਾ ਤੁਸੀਂ ਦੇਖਦੇ ਹੋ ਜਿਹੜਾ ਹੈਗਾ?
ਉਹਦੀ ਮਿਹਨਤ ਦੇ ਸਦਕਾ ਇਹ ਜਿਹੜਾ ਅੱਜ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੇ ਸਰਕਾਰ ਪਈ ਆ, ਉਹਦੇ ਜਿਹੜੇ ਨਤੀਜੇ ਤੁਸੀਂ ਪਿਛਲੀਆਂ ਲੋਕ ਸਭਾ ਦੀਆਂ ਸੀਟਾਂ ਦੇ ਵਿੱਚੋਂ ਦੇਖ ਚੁੱਕੇ ਆ ਕਿ ਇਹਨਾਂ ਦੀ ਰਹਿਨੁਮਾਈ ਆਪਾਂ ਨੇ ਸੱਚ ਤੋਂ ਕੀਤਾ, ਤੇ ਤੁਹਾਨੂੰ ਪੂਰਨ ਤੌਰ ਤੇ ਮੈਂ ਬਾਕੀ ਪੰਜਾਬ ਦੇ ਮਾਮਲੇ ਜਾਣਦਾ, ਬਾਕੀ ਜਾਣਦਾ, ਮੈਂ ਭਰੋਸੇ ਨਾਲ ਕਹਿ ਸਕਦਾ
ਬਿਲਕੁਲ ਮੀਡੀਆ ਕੈਪਚਰ ਕੀਤਾ ਹੋਇਆ ਹੈ, ਸਭ ਤੋਂ ਵੱਡਾ ਖਤਰਾ ਤੁਹਾਨੂੰ ਲੋਕਾਂ ਨੂੰ ਕੈਪਚਰ ਕੀਤਾ ਹੈ। ਆਜ਼ਾਦੀ ਨਾਲ ਬੋਲ ਨਹੀਂ ਸਕਦਾ ਮੀਡੀਆ, ਗੋਦੀ ਮੀਡੀਆ ਬਣ ਗਿਆ ਹੈ। ਕਦੀ ਤੁਸੀਂ ਸੁਣਿਆ ਸੀ ਮੀਡੀਆ ਦੇ ਉੱਤੇ ਕੰਟਰੋਲ ਹੈ ਸਰਕਾਰਾਂ ਦਾ? ਕਾਂਗਰਸ ਦੀ ਸਰਕਾਰ ਰਹੀ ਹੈ, ਕਦੀ ਤੁਸੀਂ ਦੇਖਿਆ ਮੀਡੀਆ ਨੂੰ ਤੰਗ ਕੀਤਾ? ਸਭ ਤੋਂ ਵੱਡੀ ਐਗਜ਼ਾਮਪਲ ਹੈ ਸੰਵਿਧਾਨ ਦੀ, ਜਿਹੜੀ ਮੀਡੀਆ ਦਾ, ਜਿਹੜਾ ਮੀਡੀਆ ਡੈਮੋਕ੍ਰੇਸੀ ਦਾ ਥੰਮ ਹੈ, ਉਹਨੂੰ ਕੈਪਚਰ ਕੀਤਾ ਹੋਇਆ ਮੋਦੀ ਨੇ। ਸੋ ਇਸੇ ਤਰ੍ਹਾਂ ਹੋਰ ਅਦਾਰਿਆਂ ਨੂੰ ਕੈਪਚਰ ਕਰ ਰਹੇ, ਸੀਬੀਆਈ ਕੈਪਚਰ ਕੀਤੀ ਹੈ, ਈਡੀ ਕੈਪਚਰ ਕੀਤੀ ਹੈ।
ਤੁਸੀਂ ਹੋਏ ਹੋ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਅੰਦਰ ਸੱਤਰ ਤੋਂ ਵੱਧ ਸੀਟਾਂ ਜਿੱਤ ਕੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ।
ਸੋ ਇਸੇ ਤਰ੍ਹਾਂ ਦੀ ਅਸੀਂ ਡੈਮੋਕ੍ਰੇਸੀ ਲੈ ਕੇ ਆਉਣਾ ਚਾਹੁੰਦੇ ਹਾਂ ਵਾਪਸ, ਤੇ ਉਹਦੇ ਲਈ ਅਸੀਂ ਦੋ ਹਜ਼ਾਰ ਉਨੱਤੀ ਦੀ ਤਿਆਰੀ ਹੁਣੇ ਤੋਂ ਸ਼ੁਰੂ ਕਰਤੀ ਹੈ।